ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਦੁਗਲ ਵਾਲੇ ਪਹੁੰਚੇ ਹੋਏ ਜੀ ਅੱਜ ਆਪਾਂ, ਕੋਈ ਵਪਾਰ ਨਹੀਂ ਗੇ, ਘਰ ਦੇ ਪਸ਼ੂ ਸੇਲ ਆ ਵੀਰਾਂ ਕੋਲ, ਨਾਲ ਦੁੱਧ ਦਾ ਕੰਮ ਬਾਈ ਹੋਣਾਂ ਦਾ। ਤੇ ਇੱਕੋ ਮੱਝ ਸੇਲ ਆ ਜੀ। ਤੇ ਆਓ ਹੁਣ ਆਪਾਂ ਬਾਈ ਜੀ ਹੋਣਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਸਾਰੇ ਵੀਰ ਭੈਣ ਭਰਾਵਾਂ ਵੇਖਣ ਵਾਲੇ ਚੈਨਲ Sandeep dairy farm ਵਾਲੇ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ, ਕਿਰਪਾ ਵੀਰ ਜੀ, ਤੁਸੀਂ ਹਾਂਜੀ, ਆਹੋ, ਇਹ ਤੁਹਾਨੂੰ ਪਤਾ ਹੀ ਆ।
ਸੁਣਾਓ? ਸਾਲ 'ਚ ਇੱਕ ਅੱਧੀ ਮੱਝ ਨਿਕਲ ਹੀ ਜਾਂਦੀ ਹੈ।
ਅੱਗੇ ਮੈਂ ਇੱਕ ਵਾਰੀ ਫੋਨ ਕੀਤਾ, ਤੁਸੀਂ ਆਏ ਨਹੀਂ, ਫਿਰ ਮੈਂ ਉਦਾਂ ਵੀ ਸੇਲ ਇੱਕ ਦੋ ਕਰ ਦਈਦੀ।
ਕੋਈ ਗੱਲ ਨਹੀਂ।
ਕਦੇ। ਹਾਂਜੀ।
ਵਪਾਰ ਤਾਂ ਨਹੀਂ ਕਰਦੇ ਹੁਣ?
ਨਹੀਂ, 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 ਵਪਾਰ ਨਹੀਂ। ਆਪਾਂ 10 ਕੁ ਮਹੀਆਂ ਰੱਖਦੇ ਹਾਂ, 10 ਕੁ ਗਾਵਾਂ, ਜਦੋਂ ਇੱਕ ਦੋ ਵੱਧ ਹੁੰਦੀਆਂ ਫਿਰ ਵੇਚ ਦਈਦੀਆਂ।
ਚਲੋ, ਚਲੋ।
ਹਾਂਜੀ, ਹਾਂਜੀ।
ਤੇ ਇੱਕੋ ਮੱਝ ਨੇ ਜੀ?
ਹਾਂਜੀ, ਇੱਕੋ ਇੱਕੋ ਮੱਝ ਜੀ।
ਗੱਭਣ ਹੈ ਜੀ?
ਹਾਂਜੀ, ਗੱਭਣ। ਤੇ ਇਹਦੇ ਵਿੱਚ 16 ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ, ਅੱਜ 10 ਤਰੀਕ, 11 ਹੋ ਗਈ, 5 ਦਿਨ ਰਹਿ ਗਏ।
ਹਾਂ, 5 ਦਿਨ ਬਾਕੀ, ਇੱਕ ਦੋ ਦਿਨ ਉੱਤੇ ਵੀ ਲੈ ਸਕਦੇ, ਹਫ਼ਤਾ ਲੈ ਜੂਗਾ ਜੀ।
ਤੇ ਬਾਈ ਜੀ, ਕਿੰਨਾ ਕੁ ਫਿਰ ਦੁੱਧ ਕਰਦੀ ਮੱਝ ਫਿਰ?
ਦੁੱਧ ਵੀਰ ਜੀ, ਇਹਦਾ ਆਪਾਂ ਜਿਹੜੀ ਨਾ ਕੋਈ ਵੀਰ ਭਾਵੇਂ ਆਪਾਂ ਨੂੰ ਸਾਈ ਪਾ ਦੇ, 16 ਕਿਲੋ ਦੀ ਗਰੰਟੀ ਆਪਣੀ।
ਅੱਛਾ, 16 ਕਿਲੋ।
ਹਾਂਜੀ, ਉਸ ਤਰ੍ਹਾਂ ਆਪਾਂ 17 ਕਿਲੋ ਚੋਇਆ, ਪਰ ਆਪਾਂ 16 ਦੀ ਗਰੰਟੀ ਆ। 15 ਦਿਨ ਸੂਈ ਤੋਂ ਬਾਅਦ 16 ਕਿਲੋ ਚਵਾ ਕੇ ਦੇ ਦਾਂਗੇ।
ਠੀਕ ਆ। ਤੇ ਖੋਲੀਏ ਜੀ ਫਿਰ ਆਪਾਂ ਨੂੰ?
ਹਾਂਜੀ, ਖੋਲ
ਤੇ ਤੋਰੋ। ਲਓ ਜੀ, ਦੇਖੋ ਚੰਗੀ ਮੱਝ ਆ, ਬਾਡੀ ਬੂਡੀ ਚੈੱਕ ਕਰੋ। ਤੇ ਹਜੇ ਘੱਟੋ ਘੱਟ ਮੱਝ ਨੇ ਹਫ਼ਤਾ ਲੈ ਜੂਗੀ।
ਨਾੜਾਂ ਨੂੜਾਂ ਚੈੱਕ ਕਰਾ ਦਿਓ, ਬਹੁਤ ਜ਼ਿਆਦੀਆਂ, ਤੁਹਾਨੂੰ ਪਤਾ ਜਿਹੜਾ ਵਾ ਵੀ ਮੈਂ
ਦੁੱਧ। ਆਪਣੇ ਆਪਣੇ ਇਲਾਕੇ ਲਈ ਸੀ, ਇੱਧਰੋਂ ਆਈ ਹੈ ਕਦੇ?
ਨਹੀਂ, ਆਪਣੀ ਆਪਣੀ ਜੀ, ਆਪਣਾ ਮਾਲ ਘਰ ਦਾ ਹੀ ਆਣਾ, ਉਹ ਝੋਟੀਆਂ ਆਪਣੇ ਕੋਲ।
ਅੱਛਾ, ਇਹ ਵੀ ਘਰ ਦੀ ਝੋਟੀ ਆਪਣੀ?
ਹਾਂਜੀ, ਹਾਂਜੀ।
ਲਓ ਜੀ, ਬਹੁਤ ਚੰਗੀ ਮੈਂਹ ਵਾ, ਦੁੱਧ ਵਾਲੀ ਮੈਂਹ ਆ। ਆਹ ਦੇਖੋ ਕਰੋ। ਚਵਾ ਚੂ ਬਿਲਕੁਲ ਵਧੀਆ ਬਾਈ ਜੀ?
ਬਿਲਕੁਲ ਐਨ ਬਿਲਕੁਲ ਵਧੀਆ, ਬਿਲਕੁਲ ਵੀਰ ਜੀ, ਬਹੁਤ ਜ਼ਿਆਦਾ ਵਧੀਆ ਚਵਾ।
ਠੀਕ ਆ। ਆ ਜਾਓ ਜੀ, ਆ ਜਾਓ। ਲਓ।
ਬਾਹਰ ਨਹੀਂ ਨਾ ਕਦੀ ਨਿਕਲੀਆਂ।
ਹਾਂਜੀ, ਹਾਂ, ਫਿਰ
ਆਪਣੇ ਕੋਲ ਹੁਣ ਮਗਰ ਝੋਟੀਆਂ ਵਾ ਇੱਧਰ ਸੱਤ ਅੱਠ ਫੇਰ ਤਿਆਰ ਆ ਮਗਰ।
ਆ ਫਿਰ ਗਾਂ ਨਾ ਵੱਛੀਆਂ ਵੇਚਦੇ, ਨਾ ਕੱਟੇ ਝੋਟੇ, ਕੋਈ ਨਹੀਂ ਵੇਚਦੇ।
ਮਾਲ ਆਪਣੇ ਕੋਲ ਘਰ ਦਾ ਹੀ, ਮਹਾਰਾਜ ਦੀ ਮਿਹਰ ਨਾਲ। ਹਾਂਜੀ, ਹਾਂਜੀ।
ਸਾਰੀਆਂ ਤਿਆਰੀ ਕਰਦੇ ਕਿ ਨਹੀਂ ਜੀ?
ਉਹ ਚੇਰੇ ਨਾ ਬਾਹਰ ਨਹੀਂ ਨਾ ਨਿਕਲੀਆਂ ਕਦੀ।
ਬਿਲਕੁਲ ਜੀ। ਠੀਕ ਆ, ਬੰਦ। ਤੇ ਗਾਂ ਫਿਰ ਮਾਲੀ ਕੋ ਆਪਣੇ ਜੀ?
ਨਹੀਂ, ਟੀਕੇ ਤੋਂ ਜੀ।
ਚੰਗਾ ਟੀਕਾ ਉਹਦਾ।
ਹਾਂਜੀ, ਹਾਂਜੀ।
ਠੀਕ ਆ। ਹਾਂਜੀ ਬਾਈ ਜੀ ਫਿਰ।
ਟੀਕਾ ਆਪਣੇ ਕੋਲ ਨਾ ਲਿਖਿਆ ਹੋਇਆ ਵਾ ਜਿਹੜਾ ਭਰਾਇਆ ਵਾ।
ਠੀਕ ਆ।
ਕੋਈ ਵੀਰ ਕਹੂਗਾ ਤਾਂ ਡਿਟੇਲ ਦੇ ਦਾਂਗੇ ਆਪਾਂ।
ਬੋਲੋ ਜੀ, ਕੀਮਤ ਜੀ?
ਕੀਮਤ ਵੀਰ ਜੀ ਭਾਵੇਂ 1.5 ਲੱਖ ਕਰ ਲਈਏ ਤਾਂ।
ਹਾਂਜੀ।
ਥੋੜਾ ਬੜਾ ਮਾਣ ਤਾਣ ਕਰ ਦਾਂਗੇ, ਮੁੱਲ ਤੇ 1.5 ਲੱਖ ਹੀ ਕਰ
ਡੇਢ ਤੋਂ ਮਾਣ ਤਾਣ ਕਰ ਦੋਗੇ। ਚਲੋ ਲਓ ਜੀ, ਡੇਢ ਤੋਂ ਮਾਣ ਤਾਣ ਕਰ ਦੇਣਗੇ।
ਫੋਨ ਲਾਉਣ, ਕੋਈ ਨਹੀਂ, ਜਿਹੜਾ ਹੋਊਗਾ ਮਾਣ ਤਾਣ ਜਿੰਨਾ ਹੋਊਗਾ ਕਰ ਦਾਂਗੇ।
ਠੀਕ ਆ।
ਬਾਕੀ ਦੁੱਧ ਦੀ ਆਪਣੀ ਗਰੰਟੀ ਇਹਦੀ, ਕੋਈ ਚਵਾਈ 'ਚ ਕੋਈ ਫਾਲਟ ਨਹੀਂ, ਕੋਈ ਚੱਕਰ ਨਹੀਂ। ਬੇਸ਼ੱਕ ਜਦੋਂ ਸੂ ਪਈ ਨਾ, 5-10 ਦਿਨ ਬੱਚਾ ਛੱਡਣਾ ਛੱਡੇ ਕੋਈ, ਬੇਸ਼ੱਕ ਉਤਰਾ ਹੀ ਚੋਈ ਜਾਵੇ, ਕੋਈ ਚੱਕਰ ਨਹੀਂ।
ਨੰਬਰ ਬੋਲ ਦਿਓ ਜੀ।
ਹਾਂਜੀ, ਲੰਮਾ ਟਾਈਮ ਦੁੱਧ ਦਿੰਦੀਆਂ।
ਨੰਬਰ ਬੋਲ ਦਿਓ।
ਨੰਬਰ ਆਪਣਾ ਜੀ 99155 90660।
ਹਾਂਜੀ। ਪਿੰਡ ਦੁਗਲ?
ਪਿੰਡ ਦੁਗਲ ਵਾਲਾ ਜੀ।
ਹਾਂਜੀ।
ਤਹਿਸੀਲ ਤੇ ਆਪਣਾ ਜ਼ਿਲ੍ਹਾ ਜੀ, ਸ੍ਰੀ ਤਰਨਤਾਰਨ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਆਪਣੇ ਇੱਥੋਂ ਨਹਿਰਾਂ ਤੋਂ ਵੀ 4 ਕਿਲੋਮੀਟਰ ਪੈਂਦਾ।
ਠੀਕ ਆ।
ਕਚਹਿਰੀਆਂ ਤੋਂ। ਇਹ ਲਾਗੇ ਲਾਗੇ ਪਿੰਡ ਆ, ਬੰਗਾਲੀਪੁਰ, ਕਲੇਰ।
ਹਾਂਜੀ ਜੀ।
ਇੱਥੋਂ ਵੀ ਲਾਗੇ ਲਾਗੇ।
ਨਜ਼ਦੀਕ ਹੀ ਆ ਸਾਰੇ।
ਹਾਂਜੀ।
ਚਲੋ, ਬਾਕੀ ਨੰਬਰ ਆਊਗਾ, ਗੱਲ ਕਰ ਸਤਿ ਸ਼੍ਰੀ ਅਕਾਲ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।